ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਭਗਵੰਦਾ ਡੇਰੀ ਫਾਰਮ ਨਾਠ ਜੇਣਾ ਤੇ ਅੱਜ ਦੀ ਵੀਡੀਓ ਬਣਾਉਣ ਤਾਂ ਗਿਆ ਕੰਟਾ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਖਾਵਾਂਗੇ ਇੱਕ ਝੋਟੀ ਯਾਰੇ ਦੋ ਬੇੜਾ ਵੀਰ ਦੇ ਕੋਲ ਤੇ ਆਪਾਂ ਪਹੁੰਚਿਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਪਸ਼ੂਆਂ ਦੀ ਡਿਟੇਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਸ ਨਾ ਟੇ ਟਾਂਗ ਜੇ ਇਹਦੇ ਇਹਦੇ ਵੀਰ ਜੀ ਪਿੰਡ ਨਾ ਛੜਦੀ ਕਲਾ ਜੀ ਛੜਦੀ ਕਲਾ ਚਾਹੀਦੀ ਜੀ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮੇਰਾ ਰਪਾਸੀ ਜੇ ਪਿੰਡ ਚੁਇੰਡਾ ਜ਼ਿਲ੍ਹਾ ਮਸਾਂ ਸੀ ਨਾ ਜੀ ਨਾਲ ਜੀ ਆਛਾ ਜੀ ਇਹ ਫੋਨ ਨੰਬਰ ਹੀ ਬੋਲ ਦਿਓ 9845499 ਠੀਕ ਆ ਜੀ ਕਰੀਏ ਸ਼ੁਰੂਆਤ ਜੀ ਹਾਂ ਕਰੀਏ ਜਮਾਲ ਦਾ ਹਾਂ ਦੱਸਿਓ ਛੋਟੀ ਕਣਵਾ ਸੁਬਾ ਸੂਈ ਤੇ ਕੀ ਜਰਾ ਮਿਲ ਕੇ ਕਰੀਏ ਇਹ ਦੂਜਾ ਸੁਬਾ ਜੱਕੇ ਵੀ ਸੁਈ ਆ ਅੱਛਾ ਜੀ ਤੇ ਸੁਈ ਨੂੰ ਆ ਕੋਈ ਮਹੀਨਾ ਵਾਲੇ ਕੋਈ ਅੰਦਰ ਵਾਲੇ ਆ ਮਹੀਨੇ ਦੇ ਘੱਟੇ ਕਰਾ ਦਿੰਦੇ ਠੀਕ ਠੀਕ ਆ ਜੀ ਹਾਂ ਜੀ ਲੋ ਬਈ ਸਰੋ ਚੈੱਕ ਕਾਲ ਕਰ ਬਹੁਤ ਚੰਗਾ ਵਾ ਤੇ ਦੁੱਧ ਕਿੰਨਾ ਜਿਆਸਤ ਆ ਜੀ ਜੂਕਾ ਜਾਈ 9-10 ਕਿਲੋ ਅੱਛਾ ਜੀ ਹੁਣ ਆਪਣਾ ਘਟਾਈ ਹੁਣ ਜਿਹੜਾ ਸਹੀ ਮੈਨ ਦੋ ਟਾਈਮ ਲੈਣਾ 8:30 ਠੀਕ ਹੈ ਠੀਕ ਹੈ ਬੜੀ ਸਾਢੇ ਰੋਸ਼ਨ ਬਿਲਕੁਲ ਚ ਗਿਆ ਜੀ ਦੇਖੋ ਨੋ ਬਾਈ ਫਿਰ ਖੋਲ ਕੇ ਉਖਾਈਏ ਪਿੱਛੇ ਵੀ ਫੀਮੇਲ ਕਾਫ ਜੇ ਕਾਹੂ ਕੱਡ ਕੱਡ ਪੁੱਛ ਚਾਹਵਾ ਸੋ ਇਹਨੂੰ ਕੋਈ ਵੀਰਾ ਤਾਂ ਵੀ ਮਹੀਨੇ ਦੇ ਆਸ-ਪਾਸ ਫੈਮ ਹੋ ਗਿਆ ਤੇ ਉਹਨੂੰ ਝੋਖਰ ਜਾ ਪਾ ਥੋੜਾ ਜਿਹਾ ਇੱਕੜ ਮਤਲਬ ਰੀਗਟੀ ਜਿੱਦਾਂ ਜਿੱਦਾਂ ਪੁਲਿਸ ਵਾਲਾ ਗੱਲੋ ਵੀ ਦੂਜਾ ਸਵੇਰ ਸੋਈਏ ਤੇ ਕਰੋ ਫੇਰ ਪੁੱਟੇ ਸਿੰਘ ਸਿੰਘ ਵੀ ਚੰਗਾ ਆ ਗਿਆ ਵਾ ਇੱਕ ਅੱਧ ਕਾੜੂ ਵੀ ਬਹੁਤ ਚੰਗਾ ਵਾ ਦੇ ਕਿੰਨੇ ਕੁ ਵਜੇ ਸਵੇਰੇ ਕੀਤੀ ਚਵਾਈ ਇਹਨਾਂ ਚਵਾਈ ਜੱਗੇ ਵੀ ਸਵੇਰੇ 6 ਤੋਂ 6 ਹੀ ਆਪਣੀ ਠੀਕ ਹੈ ਲੋ ਵੀ ਜੀ 6 ਵਜੇ ਚਵਾਈ ਹੋਈ ਏ ਟਾਈਮ ਆਸਟਾਪ 9:00 ਬਜੇ 9:00 ਬਜੇ ਆ ਇੰਨੇ 9:30 ਦਾ ਟਾਈਮ ਹੋ ਗੋਣਾ ਠੀਕ ਹੈ ਠੀਕ ਲੋ ਵੀ ਜੀ ਇੰਨੇ 9:30 ਦਾ ਟਾਈਮ ਹੋਇਆ ਜੀ ਉਸ ਹਾਂ ਨਾ ਕੋਈ ਵੀਰ ਭਰਾ ਅੱਜ ਆ ਲਾਵੇ ਹਾਂਜੀ ਹਾਂਜੀ ਠੀਕ ਕੀ ਮੁੱਲ ਕਰਨਾ ਕਿੰਨੇ ਦਾ ਕਰ ਸੱਤ ਦਿੰਦੇ ਆਪਾਂ ਕਹਿੰਦਾ ਸੱਤ ਦੀ ਵੇਖ ਜਾਣੀ ਆ। 50 ਦੀ ਦੇ ਦਈਏ। ਕਾਨ ਤੋਂ ਜਾ ਜੀ। ਲੈ ਜਾਣ ਦੀਏ। ਹਾਂ ਜੀ। ਹਾਂ ਨਾ ਜੱਗੇ ਵੀਰ ਜਿਹੜੀ ਤੇਰੀ ਸੱਤ ਦੀ ਹਾਲੀ ਦਵਾਂਗੇ। ਠੀਕ ਆ ਜੀ। ਆਪਣੀ 60000 ਦੀ ਛੋਟ। ਕੋਲ ਜਾਇਆ ਜਿਆ। ਇਹ ਛੋਟ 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 500 ਰੁਪਏ ਆਪਣੀ। ਲਓ ਬਈ ਜੀ 500 ਰੁਪਏ ਛੋਟ ਕਰੋ ਚੱਕ ਕਰਦ ਕਾ ਬਹੁਤ ਚੰਗਾ ਵਾ। ਹਾਂ ਜੀ ਹਾਂ ਜੀ। ਤੇ 60000 ਦੇ ਵਿੱਚ ਦੋ ਪਸ਼ੂ ਮਿਲ ਜਣੇ ਆ। ਪੜੀ ਭਲਾਈ ਪਿਛੇ ਕੱਟੀ ਆ। ਕੱਟੀ ਆ। ਠੀਕ ਆ। ਆਜੋ ਹੁਣ ਦੂਜੇ ਨੰਬਰ ਤੇ ਤਾਜੀ ਸੂਈ ਗੜ। ਇਹ ਪ્યોਰ ਖੀਰੀ ਸੂਈ ਆ ਬੱਛੂ ਜੀ ਅੱਛਾ ਜੀ ਅਜਾ ਤੀਜਾ ਦਿਨ ਆਇਆ ਸੂਈ ਨੂੰ ਠੀਕ ਹੈ ਜੀ ਇਹ ਸਾਰਾ 7 ਆਕੀਲੋ ਬੜਾ ਤਿਆਰੀ ਆ ਅੱਛਾ ਜੀ ਹਾਂਜੀ ਹਾਂਜੀ ਤੇ ਜਵਾਕ ਹੀ ਆ ਗਿਆ ਬੱਚਾ ਵਾਹ ਮੈਂ ਤੇ ਨਹੀਂ ਬੱਚਾ ਨੇ ਜਿਆਦਾ ਤੇ ਕੀ ਵੀ ਦਾਦਾ ਬੱਚਾ ਠੀਕ ਹੈ ਜੀ ਮੇਲ ਕਾਹ ਹੋ ਜੇ ਪਿੱਛੇ ਕਰੋ ਚੱਕ ਕਦ ਕਾਟ ਤੇ ਬਿਲਕੁਲ ਖੀਰੀ ਹੈ ਜੇ ਮੂਹਰ ਪ્યોਰ ਖੀਰੀ ਪ્યોਰ ਖੀਰੀ ਹੈ ਫਿਰ ਕੁਆਲਟੀ ਨਹੀਂ ਚੈੱਕ ਕਰ ਸਕਦੇ ਕਰੋਸ ਵਿੱਚ ਆ ਗਈ ਹਾਂ ਕਰੋਸ ਚ ਕਰੋਸ ਆ ਗਈ ਠੀਕ ਹੈ ਠੀਕ ਹੈ ਲਓ ਜੀ ਕਰੋਸ ਵਿੱਚ ਅਗੀ ਜੇ ਕਰੋ ਚੈੱਕ ਦੇਣ ਥਣਸੁੰਨ ਦੇ ਅਟਰ ਕੁਆਲਟੀ ਇਹਦੀ ਵੀ ਸਵੇਰੇ 6 ਵਜੇ ਚਵਾਈ ਹੋਈ ਏ ਤੇ ਥਣਸੁੰਨ ਵੀ ਚੰਗਾ ਆ ਗਿਆ ਵਾ ਇਹ ਕਿੰਨਾ ਕੁ ਚਵਾਈ ਜਾਊਗਾ ਦੁੱਧ ਦੁੱਧ ਚੱਗੇ ਵੀ ਇਹਨੇ 10000 ਕਿਲੋ ਚਵਾਈ ਜਾਣਾ ਠੀਕ ਠੀਕ ਲਓ ਜੀ 10 ਤੋਂ 11 ਲਿਖੇੜਾ ਦੁੱਧ ਚਵਾਈ ਜਾਊਗੀ ਕਰੋ ਜੀ ਕਿੱকলਾ ਅਗੇ ਦਾ ਥਣਸੁੰਨ ਤੇ ਅਟਰ ਕੁਆਲਟੀ ਇਹਦਾ ਕੀ ਮੁੱਲ ਵੀ ਕੀ ਹਰ ਨੱਗੇ ਵੀ ਨਾ ਇਹਦਾ ਮੁੱਲ ਪਈ ਹੀ ਆ ਨਾ ਕਰਨੀਏ ਨਹੀਂ ਜਾ ਜਾਣਦੇ ਜਾ ਜਾਣਗੇ ਕੋਈ ਨਾ ਦੋ ਜੱਗੇ ਵੀਰ ਨਹੀਂ ਦਾਦੋ ਜੱਜੇ ਦੀ ਸ਼ਾਦੀ ਤੇ ਨਹੀਂ ਜਾ ਚਲੋ 25 ਦੀ ਦੇ ਦੇਣੇ ਜੱਗੇ ਵੀਰ 25 ਦੀ ਹਾਂ ਚੰਗੀ ਆ ਅੱਛਾ ਜੀ ਹਾਂ ਜੀ ਚਲੋ ਅਗੋਂ ਤੁਸੀਂ ਕਿਹਾ ਹੋ ਜੀ ਮਾਰਦਾ ਚੋਣਾ ਹੋਰ ਕਰਾ ਦੇਣੀ 20000 ਖੰਡ ਫਿਰ ਹਾਂ ਜੀ ਚੜ ਤੋਂ ਜਾ ਜੱਗੇ ਵੀਰ ਆਪਾਂ ਜੀ ਹਾਂ ਨਾ ਦੇਣੀ ਨਾ ਪੂਰੇ 22000 ਦੀ ਦਵਾਂਗੇ ਠੀਕ ਹੈ ਠੀਕ ਹੈ ਲਓ ਬਾਈ 22000 ਦੀ ਸੱਜਦ ਲਈ ਬਹਿੜਿਆ ਨਾ ਆਪੇ ਹੋਰ ਕੀ ਦੀ ਵਾਸੀ ਦੋ ਜਿਹੜਾ ਚਵਾਈ ਜਾਊਗੀ ਹਾਂ ਜੀ ਹਾਂ ਜੀ ਕੱਢ ਦਿਓ ਪੈਰ ਠੀਕ ਹੈ ਜੀ ਲੋ ਬਾਈ ਬਿਲਕੁਲ ਨੋਰਮਲ ਰੀਡ ਕਰਤਾ ਵੀਨੇ ਹਾਂਜੀ ਸਾਰੇ ਵੀਰ ਭਰਾਵਾਂ ਨੂੰ ਪਤਾ ਹੀ ਆ ਕਿ ਹਰ ਪਾਲੀ ਤੇ ਬਿਲਕੁਲ ਜਾਜ ਮੁੱਦੋਂ ਦੇ ਤੇ ਪਸ਼ੂ ਚੰਗੇ ਨੇ ਆ ਸਾਰੇ ਹੁਣ ਤੀਜੇ ਨੰਬਰ ਤੇ ਇੱਕ ਚੰਗੇ ਤਗੜੇ ਕੱਦ ਕਾਠ ਵਾਲੀ ਬਹਿੜਿਆ ਇਹ ਦੱਸੋ ਵੀਰ ਜੀ ਆ ਵੜ ਦੇ ਬਾਰੇ ਇਹ ਦੂਜਾ ਸੁਆ ਇਹ ਪਹਿਲਾ ਸੂਆ ਸੂਈ ਦਾ ਦੂਜੇ ਦੀ ਮਾਲਾ ਵੀ ਜੱਗੇ ਵੀ ਕੱਲ ਦੀ ਹੀਟ ਚਾਹੀਏ ਨੂੰ ਠੀਕਾ ਭਰਾਤਾ ਕੱਲ ਵੀ ਭਰਾਤਾ ਅੱਜ ਵੀ ਭਰਾਤਾ ਅੱਛਾ ਜੀ ਇਹਦੇ ਥੱਲੇ ਦੁੱਧ ਹੈਗਾ ਸੀ 10000 ਕਿਲੋ ਅੱਛਾ ਜੀ ਹੁਣ ਇਹਦੇ ਥੱਲੇ ਦੁੱਧ ਉਹ 9 ਕਿਲੋ ਠੀਕ ਹੈ ਠੀਕ ਹੈ ਹਾਂਜੀ ਹਾਂਜੀ ਤੇ ਸੱਜਰ ਦਾ ਕਿੰਨਾ ਗਏ ਸੱਜਰ ਨੇ ਇੱਕ ਜੱਗੇ ਵੀ ਜਿਹੜਾ ਫਾਰਮ ਕੋਲ ਹੀ ਜਾਂਦਾ ਵੀ 20 22 ਕਿਲੋ ਦੁੱਧ ਭਰਿਆ ਇਹਨੇ ਠੀਕ ਹੈ ਠੀਕ ਹੈ ਸਾਨੂੰ ਲਾ ਯਾਦ ਕਰਦਾ ਦੀ ਭਰਤਣਾ ਲਓ ਭਾਜੀ ਕਰੋ ਫੇਰ ਕੁਆਲਟੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ ਤਕੜੇ ਕੱਦ ਕਾਠ ਵਾਲੀ ਆ ਤੇ ਸੱਜੇ ਦਾ 22 ਮੀਟਰ ਜਿਹੜਾ ਦੁੱਧ ਦਾ ਰਿਕਾਰਡ ਆ ਤੇ ਕਰੋ ਚੱਕ ਬਫੀ ਅੰਡਰ ਕੁਆਲਟੀ ਦਾ ਥਾਣਾ ਦਾ ਸੈਜ ਗੈਪ ਤੇ ਤੁਸੀਂ ਦੇਖੋ ਵੀ ਲਈ ਗਾਹ ਗਿਰਨੇ ਟਿਕਟੂ ਕੇ ਭਾਤੇ ਆ ਹਾਂ ਠੀਕ ਹੈ ਪਰ ਹੈ ਗਿਆ ਜੱਗੇ ਵੀਰ ਠੀਕ ਹੈ ਠੀਕ ਹੈ ਜੀ ਤੇ ਫੇਸ ਕੁਆਲਟੀ ਵੀ ਤੁਹਾਨੂੰ ਬਾਗੇ ਤੋਂ ਚੈੱਕ ਕਰਾਉਣੇ ਆ ਤੇ ਬਾਕੀ ਲੱਗੇ ਲੋ ਤੁਹਾਨੂੰ ਥਾਣਾ ਦਾ ਸੈਜ ਗੈਪ ਵੀ ਚੈੱਕ ਕਰਾਉਣੇ ਬਹੁਤ ਸ਼ਾਨਦਾਰ ਆ ਥਾਣਾ ਦਾ ਸੈਜ ਗੈਪ ਲਓ ਭਾਈ ਲੱਗ ਗਿਆ ਤਾਂ ਚੈੱਕ ਕਰ ਸਕਦੇ ਤੁਸੀਂ ਸਾਡਾ ਦਾ ਸੈਜ ਤੇ ਗੈਪ ਬਹੁਤ ਚੰਗਾ ਵਾ ਠੀਕ ਹੈ ਠੀਕ ਹੈ ਇਹ ਕੀ ਮੁੱਲ ਵੀਰ ਜੀ ਰੱਖ ਲੋ ਲੱਗੇ ਵੀਰ ਜਿੱਦਾਂ ਦੀ ਇਹ ਬਰੀਡ ਆ ਹਾਂਜੀ ਇਹ ਤਾਂ ਮੈਂ ਉਹਦੀ 30000 ਦੀ ਵੇਚ ਦੋ ਕਿ ਤੁਸੀਂ ਲੈ ਲਵੋ ਵੇਚ ਵੀ ਗੈਜ ਹੀ ਕਰ ਦੋ ਭਾਜੀ ਗੈਜ ਹੀ ਕਰ ਦਈਏ ਹਾਂਜੀ 2 ਸ਼ਰਦ ਦੇ ਨੇ ਜੱਗੇ ਵੀ 28 ਵੀ 28 ਹਾਂ ਨਹੀਂ ਦੱਸੀ ਕਿ ਜਿੱਥੇ ਕਿ ਦੇ ਦੇਣੀ ਨਹੀਂ ਦੱਸਣਾ ਜੱਗੇ ਵੀ ਦਾਦਾ ਜਿੰਨੇ ਕਰਦੇ ਛੱਡ ਤੋ ਯਾਰ ਫਿਰ ਹੋਰ 5000 ਦੀ ਜੱਗੇ ਵੀਰ ਤਾਵਾਂਗੇ ਇਹ ਵੀ 5000 ਦੀ 5000 ਦੇ ਤਾਂ ਆਏ ਜੇ ਦਾ ਮਾਨ ਕਰਾਂਗੇ ਉਹ ਜੱਗੇ ਵੀਰ ਲਓ ਭਾਜੀ 5000 ਦੀ ਤੇ ਕੱਦ ਕਾੜ ਬਹੁਤ ਹੀ ਚੰਗਾ ਵਾ ਤੇ ਗਾਂ ਟੀਕੇ ਭਰਾਏ ਨੂੰ ਸੀਮਾ ਜੀ ਜਗੇ ਵੀਰ ਚੰਗੇ ਭਰਾਏ ਆਪਾਂ ਅੱਛਾ ਜੀ ਹਾਂ ਸੀ ਉਹਨੇ ਆਪਾਂ ਦੋ ਚੰਗੇ ਭਰਾਏ ਆ ਤੁਹਾਨੂੰ ਵਾੜ ਚੰਗੀ ਜਾਨਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਸਹੀ ਜੀ ਆਹ ਗੱਲ ਹੈ ਨਾ ਠੀਕ ਹੈ ਠੀਕ ਹੈ ਮੰਨ ਲਓ ਜੇ ਖਲੋਗੀ ਮਾਲਮ ਮਹਾਰਾਜ ਦੀ ਕਿਰਪਾ ਨਾਲ ਨੌਬਲ ਦੁੱਧ ਦੇਂਦੀ ਆ ਹਾਂਜੀ ਤੇ ਮੰਨ ਲਓ ਵੀ ਇਹ ਤੁਹਾਡੇ ਹਿਸਾਬ ਨਾਲ 100000 ਦੀ ਗਾਂ ਤਿਆਰ ਹੋ ਜਾਈ ਨੀ ਫਿਰ ਉਸ ਬਿਲਕੁਲ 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 ਸਹੀ ਜਾਨਿਆ ਰਹੇ ਬਾਬਾ ਜੀ ਕੱਟ ਕੱਟ ਵੀ ਚੰਗਾ ਵਾ ਤੇ ਬਰੇਡ ਵੀ ਚੰਗੀ ਆ ਗਈ ਆ ਤੇ ਆਹ ਕਰੋ ਚੱਕ ਮੇਲਕਾ ਤੇ ਆਹ ਵਾਲੀ ਤਾਜੀ ਸੁਈ ਵਾੜਿਆ ਹਾਂਜੀ ਹਾਂਜੀ ਜਾ ਕੇ ਰਾ ਝੋਟ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਤੁਹਾਨੂੰ ਆਹ ਦੇਖੋ ਬਹੁਤ ਹੀ ਚੰਗਾ ਉਹ ਤੇ 3 ਮਲ ਪਿਛੇ ਕਾਫ ਤੇ 8 9 ਲੀਟਰ ਜਿਹੜਾ ਦੁੱਧ ਇਹਦੇ ਚ ਤਿਆਰ ਆ ਇਹ ਵੀਡੀਓ ਪੂਰੀ ਵੇਖ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ